ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ Gill dairy farm ਤੇ। ਅੱਜ ਪਹੁੰਚੇ ਹਾਂ ਜੀ ਪਿੰਡ ਗ੍ਰੰਥਗੜ੍ਹ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ 'ਚ ਤੁਹਾਨੂੰ ਇੱਕ ਗਾਂ ਵਿਖਾਵਾਂਗੇ, ਤਾਜੀ ਸੂਈ, ਬਹੁਤ ਚੰਗੀ ਕੁਆਲਿਟੀ ਦੀ, ਤੇ ਵੀਰ ਕੋਲੋਂ ਇਹਦੀ ਡਿਟੇਲ ਪੁੱਛਦੇ ਹਾਂ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਸ ਕਿਰਪਾ ਵਾਹਿਗੁਰੂ ਦੀ ਗਿੱਲ ਸਾਹਿਬ।
ਤੇ ਹੋਰ ਸੁਣਾਓ, ਕੰਮ ਕਾਰ ਕਿਵੇਂ ਚੱਲਣ ਦਿਆ?
ਵਧੀਆ ਸਾਰਾ, ਕਿਰਪਾ ਮਹਾਰਾਜ।
ਝੋਟੀਆਂ ਸਾਰੀਆਂ ਸੇਲ ਹੋ ਗਈਆਂ?
ਸਾਰੀਆਂ ਸੇਲ ਹੋ ਗਈਆਂ ਵੀਰ ਜੀ।
ਠੀਕ ਆ ਜੀ।
ਹਾਂਜੀ, ਬਸ ਕਿਰਪਾ ਵਾਹਿਗੁਰੂ ਜੀ।
ਤੇ ਆਪਣਾ ਐਡਰੈਸ ਤੇ ਫੋਨ ਨੰਬਰ ਬੋਲ ਦਿਓ।
ਐਡਰੈਸ ਵੀ ਜੀ ਆਪਣਾ ਪਿੰਡ ਗ੍ਰੰਥਗੜ੍ਹ ਜੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ।
ਫੋਨ ਨੰਬਰ ਵੀ ਜੀ ਆਪਣਾ ਬਿਆਸੀ ਛੇ ਚੁਤਾਲੀ ਅਠਤਾਲੀ ਅੱਠ ਸਤਾਈ।
ਠੀਕ ਹੈ। ਠੀਕ ਆ ਜੀ।
ਝੋਟੀਆਂ ਤੇ ਹੈਗੀਆਂ ਵੀਰ ਜੀ, ਉਹ ਸਾਰੀਆਂ ਸੇਲ ਹੋ ਗਈਆਂ। ਫੇਰ ਇੱਕ ਦੋ ਝੋਟੀਆਂ ਲਿਆਂਦੀਆਂ ਤਿੰਨ ਚਾਰ, ਉਹ ਵੀ ਸੇਲ ਹੋ ਗਈਆਂ।
ਹਾਂਜੀ।
ਤੇ ਇਹ ਗਾਂ ਬਹੁਤ ਚੰਗੀ ਲਈ ਸੀ, ਬੰਦੇ ਇੱਥੇ ਵੀ ਰੁਪਈਏ ਡੇ ਲਾਉਣ।
ਠੀਕ।
ਮੈਂ ਕਿਹਾ ਚਲੋ ਵੀਡੀਓ ਤੇ ਪਾ ਦੇਣੇ, ਭੈਣ ਭਰਾ ਫੋਨ ਬੜੇ ਲਾਉਂਦੇ ਆ ਵੀ ਕੋਈ ਗਾਂ ਵੀ ਜੀ ਲਿਆ ਕੇ ਦਓ।
ਹਾਂਜੀ ਹਾਂਜੀ ਹਾਂਜੀ। ਤੇ ਇਹਦੀ ਕੀ ਡਿਟੇਲ ਜੀ?
ਇਹ ਵੀ ਜੀ ਤੀਜਾ ਸੂਆ ਸੂਈ ਆ, ਆ ਹੁਣੇ ਘੰਟਾ ਡੇਢ ਹੋ ਗਿਆ ਵਾ।
ਤੀਜਾ ਸੂਆ। ਹਾਂਜੀ, ਆ ਆ ਨਾੜੂ ਗਿੱਲਾ ਜਮਾ।
ਬੱਚਾ ਬੱਚਾ ਚੰਗਾਤਾ ਵਾ ਤੇ ਦੋ ਕਿਲੋ ਕੱਢੀ ਆ ਵੀਰ ਜੀ।
ਠੀਕ ਆ ਜੀ।
ਹਾਂਜੀ, ਮਗਰ ਵੱਛਾ ਜੀ ਇਹਦੇ।
ਵੱਛਾ ਮਗਰ।
ਹਾਂਜੀ, ਇਹ ਕਰੀ ਭਾਜੀ ਥਣਾਂ ਦਾ ਕੁਆਲਿਟੀ ਚੈੱਕ ਕਰਾ ਦਿਓ ਵੀ ਕੀ ਲੱਗਾ ਵੈੜ ਨੂੰ।
ਠੀਕ ਆ, ਬਹੁਤ ਸੋਹਣਾ ਵੱਛਾ ਵੀ। ਆਹ ਵੇਖੋ,
ਬਹੁਤ ਹੀ ਵੀਰ ਜੀ ਸੀਲ ਸਾਊ ਆ ਤੇ ਚੋਣ ਬਹੁਤ ਜ਼ਿਆਦਾ ਚੰਗਾ ਲੱਗਾ।
ਪੀੜੀ ਦੇ ਪਾਵੇ ਵਰਗੇ ਥਣ ਆ।
ਮਈਆਂ ਵਾਲਾ ਥਣ ਵੀਰ ਜੀ ਲੱਗਾ ਵਾ।
ਜੀ ਜੀ ਬਿਲਕੁਲ ਬਿਲਕੁਲ।
ਵੇਖ ਲਓ ਵੀ ਚਾਟੀ ਜਿਹੜਾ ਵੇਖ ਲਓ ਟੱਪ ਲਾਈ ਫਿਰਦੀ ਵੇੜੇ ਦਾ। ਵੇਖ ਲਓ ਕੁਆਲਿਟੀ ਵੇਖੋ ਥਣ ਦੀ ਵੀਰ ਜੀ, ਇਧਰੋਂ ਵਿਖਾਓ ਥਣ।
ਜੀ ਜੀ। ਅਜੇ ਸਾਫ ਸੂਫ ਕਰਨਾ ਜੀ।
ਹਾਰੀ ਸਾਰੀ ਗਾਂ ਨੂੰ ਥਣ ਨਹੀਂ ਲੱਗਦਾ ਇਦਾਂ ਦਾ, ਸੁੰਬਾ ਥਣ ਲੱਗਾ ਜੀ।
ਠੀਕ ਹੈ ਜੀ।
ਵੇਖ ਲਓ ਅੱਗੇ ਪਿੱਛੇ ਤੱਕ ਕਿੱਦਾਂ ਤਾਜੀ ਵੀਰ ਜੀ ਸੂਈ ਜੀ।
ਅਜੇ ਤਾਜੀ ਸੂਈ ਆ, ਤਾਂ ਕਰਕੇ ਸਾਫ ਨਹੀਂ ਕੀਤੀ ਵੀਰ ਨੇ, ਵੀ ਨਵਾਲੀ ਨਹੀਂ।
ਹਾਂਜੀ, ਭੈਣ ਭਰਾ ਬਹੁਤ ਡਿਮਾਂਡ ਕਰਦੇ ਸੀ ਵੀ ਕੋ
ਆਹ ਵੇਖੋ ਅੱਗੇ ਪਿੱਛੇ ਲੇਵਾ। ਤੇ ਇਹ ਕਿੰਨਾ ਕੁ ਦੁੱਧ ਦਾ ਰਿਕਾਰਡ ਦੱਸਿਆ ਪਿਛਲੇ ਸੂਏ ਦਾ?
ਦੁੱਧ ਵੀਰ ਜੀ ਉਹਨਾਂ ਐਵੇਂ ਤੁਹਾਨੂੰ ਕਹੀ ਉਹ ਬੰਦਿਆਂ ਨੇ ਵੀਹ ਕਿਲੋ ਦੁੱਧ ਆਂਦੇ ਅਸੀਂ ਚੋਇਆ, ਘਰ ਚੋਂ ਲਈ ਆ।
ਹਾਂਜੀ। ਠੀਕ ਹੈ ਜੀ।
ਆਪਾਂ ਇਹ ਆ ਵੀ ਚਲੋ ਪੰਦਰਾਂ ਸੋਲਾਂ ਕਿਲੋ ਦੁੱਧ ਦੇ ਜੂਗੀ,
ਜੀ ਜੀ ਬਿਲਕੁਲ, ਪੰਦਰਾਂ ਸੋਲਾਂ ਕਿਲੋ ਦੁੱਧ ਦੇ ਆਰਾਮ ਨਾਲ।
ਆਪਾਂ ਕੋਈ ਉਹ ਨਹੀਂ।
ਆਹ ਵੇਖੋ, ਪੰਦਰਾਂ ਸੋਲਾਂ ਕਿਲੋ ਦੁੱਧ ਦੇ ਰਮਾਨ ਨਾਲ ਭਰ ਦੂਗੀ।
ਹਾਂਜੀ ਹਾਂਜੀ, ਬਾਕੀ ਫੈਟ ਵੀ ਚੰਗੀ ਆਊਗੀ।
ਠੀਕ ਹੈ ਜੀ।
ਹਾਂਜੀ,
ਤੇ ਵੇਖ ਸਕਦੇ ਹੋ ਤੁਸੀਂ।
ਵਿਖਾਓ ਵੀਰ ਜੀ ਮਗਰੋਂ। ਜਿਹੜਾ ਵੀਰ ਜੀ ਮੁੱਲ ਵੀ ਕਰਨਾ, ਮੁੱਲ ਵੀ ਉੱਡਦੀਆਂ ਵਾਲਾ ਕਰਨਾ, ਇਹ ਨਹੀਂ ਕੋਈ ਵੀ ਮੁੱਲ ਵੀ ਉੱਡਦੀਆਂ ਵਾਲਾ ਕਰਨਾ ਇਹਦਾ।
ਠੀਕ ਹੈ ਜੀ।
ਹਾਂਜੀ, ਇਹ ਨਹੀਂ ਕੋਈ ਗਾਂ ਚੰਗੀ ਆ ਤੇ ਮੁੱਲ ਜ਼ਿਆਦਾ ਕਰ ਲੈਣਾ ਆਪਾਂ।
ਜੀ ਜੀ ਬਿਲਕੁਲ।
ਆਪਣੇ ਜਾਇਜ਼ ਹੀ ਮੁੱਲ ਹੁੰਦੇ ਆ ਤੇ ਜਾਇਜ਼ ਤੇ ਆਪਣਾ ਮਾਲ ਵਿਕਦਾ।
ਆਹ ਵੇਖੋ, ਤੇ ਕਿੰਨਾ ਕੁ ਮੁੱਲ ਕਰਨਾ ਇਹਦਾ?
ਮੁੱਲ ਤੁਸੀਂ ਦੱਸ ਦਿਓ, ਤੁਸੀਂ ਬਣਾਉਂਦੇ ਰਹਿੰਦੇ ਵੀਡੀਓ ਵੀਡੀਓ।
ਚਲੋ ਆਪਾਂ ਫਿਰ ਵੀ ਤੁਸੀਂ ਪੈਸੇ ਲਾਏ ਆ ਤੇ ਤੁਸੀਂ ਆਪ ਦੱਸੋ ਕਿ ਕਿੰਨੀ ਕੁ ਕੀਮਤ ਤੇ ਦੇ ਦੇਣੀ।
ਸੱਠ ਹਜ਼ਾਰ ਦੀ ਵੱਛੀ ਦੇ ਦਈਏ, ਜਾਇਜ਼ ਹੀ ਕੀਮਤ, ਕੋਈ ਐਦਾਂ ਨਹੀਂ ਯਾਰ ਪਝੱਤਰ ਪਝੱਤਰ ਹਜ਼ਾਰ ਲੋਕ ਮੰਗੀ ਜਾਂਦੇ ਆ। ਅਸੀਂ ਵੀਡੀਓ ਬਣਾ ਪੰਜ ਹਜ਼ਾਰ ਹੀ ਛੋਟ ਕਰ ਦਾਂਗੇ, ਪਚਵੰਜਾ ਹਜ਼ਾਰ ਦੀ।
ਨਹੀਂ, ਕਰ ਦਿਓ ਛੋਟ, ਹੋਰ ਕਰ ਦਿਓ। ਪਚਵੰਜਾ ਦੀ।
ਤੁਸੀਂ ਵੀ ਕਰੋ ਨਹੀਂ ਕਰਾ ਲਓ ਛੋਟ।
ਦਊਗਾ ਨਾ ਇੰਨੇ ਦੀ ਕੋਈ ਜਿੰਨੇ ਦੀ ਵੱਛੀ ਆਪਾਂ ਕਹਿਤੀ ਆ।
ਆ ਵੇਖੋ
ਆ ਤਾਜੀ ਆ ਵੇਖ ਲਓ।
ਜੀ ਜੀ ਬਿਲਕੁਲ, ਉਹ ਵਿਖਾ ਲਿਆ, ਬੱਚਾ ਵਿਖਾ ਲਿਆ।
ਹਾਂਜੀ ਹਾਂਜੀ ਹਾਂਜੀ। ਇਹ ਵੱਛੀ ਹਾਂਜੀ ਧੱਕਾ ਹੋ ਜਾਣਾ ਜੀ।
ਪੰਜ ਹੀ ਹੋਰ ਜਾਣ ਦੋ, ਪੂਰੇ ਪੰਜਾਹ ਦੀ। ਕੋਈ ਗੱਲ ਨਹੀਂ, ਹੋਰ ਲੈ ਆਇਓ। ਤੇ ਇਹ ਆ ਵੀ ਚਲੋ ਜਿਹੜੇ ਭੈਣ ਭਰਾ ਨੇ ਲੈਣੀ ਆ।
ਹੁਣ ਭੈਣ ਭਰਾ ਕੋਈ ਮੇਰਾ ਹੱਥ ਬੰਨ੍ਹ ਕੇ ਬੇਨਤੀ ਆ, ਕੋਈ ਮੇਰਾ ਵੀ ਜਿੱਦ ਨਾ ਕਰੇ।
ਹਾਂਜੀ,
ਪੰਜਾਹ ਦੀ ਪੂਰੇ ਦੀ ਵੱਛੀ ਦੇ ਦਾਂਗੇ ਜੇ ਤੁਸੀਂ ਕਹਿਤਾ ਤੇ।
ਠੀਕ ਆ ਜੀ।
ਪੰਜ ਹੀ ਮੈਂ ਕਿਹਾ ਵੀ ਚੱਲ ਬਵੰਜਾ ਦੀ ਦੇ ਦਾਂਗੇ, ਤੁਸੀਂ ਕਹਿੰਦੇ ਪੰਜਾਹ ਦੀ।
ਤੇ ਲਾ ਲਿਓ ਵੀਰ ਨੂੰ ਫੋਨ, ਬਹੁਤ ਚੰਗੀ ਕੁਆਲਿਟੀ ਦੀ ਅਤੇ ਤਾਜ਼ੀ ਸੂਈ ਆ, ਜੇਰ ਜੂੜ ਪਾਤੀ ਆ।
ਇਹ ਕਰੀ ਵੀਰ ਜੀ ਵਿਖਾ ਦਿਓ। ਜੇ ਦੀ ਆਪਣੇ ਕੋਲ ਵੀਡੀਓ ਹੈਗੀ ਆ, ਭੈਣ ਭਰਾ ਕੋਈ ਲੈ ਸਕਦਾ, ਜਿਹੜਾ ਲਊ ਉਹਨੂੰ ਵਿਖਾ ਦਾਂਗੇ।
ਠੀਕ ਆ ਜੀ।
ਹਾਂਜੀ, ਇਹ ਕਰੀ ਵਿਖਾ ਦਿਓ ਵੀਰ ਜੀ।
ਤੇ ਲਾ ਲਿਓ ਵੀਰ ਨੂੰ ਫੋਨ, ਬਹੁਤ ਚੰਗੀ ਕੁਆਲਿਟੀ ਦੀ। ਆ ਵੇਖੋ, ਥਣ ਲੇਵਾ ਚੈੱਕ ਕਰੋ। ਤੇ ਆਹ ਬੱਚਾ ਜੇ ਮਗਰ ਵੱਛਾ ਆ, ਤੇ ਵੱਛੀ ਹੁੰਦੀ ਤੇ ਹੋਰ ਵੀ ਜ਼ਿਆਦਾ ਚੰਗੀ ਗੱਲ ਸੀ।
ਹਾਂਜੀ।
ਤੇ ਲਾ ਲਿਓ ਵੀਰ ਨੂੰ ਫੋਨ ਤੇ ਚੈਨਲ ਆਪਣੇ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਧੰਨਵਾਦ ਜੀ।